ਜਥੇਦਾਰ ਕਾਉਂਕੇ ਨੂੰ ਉਹਨਾਂ ਨੇ ਸ਼ਹੀਦ ਕੀਤਾ, ਸ਼ਹੀਦ ਹੀ ਨਹੀਂ ਕੀਤਾ, ਇੰਨੀ ਬਰਬਰਤਾ ਦੇ ਨਾਲ ਮਾਰਿਆ, ਇੱਕ ਇੱਥੋਂ ਵੱਢਿਆ, ਫਿਰ ਇੱਥੋਂ ਵੱਢਿਆ, ਟੁਕੜੇ ਟੁਕੜੇ ਕਰਕੇ ਉਹਨਾਂ ਨੂੰ ਨਹਿਰ ਦੇ ਵਿੱਚ, ਦਰਿਆ ਦੇ ਵਿੱਚ ਸੁੱਟਿਆ। ਜੇ ਉਹ ਲਾਸ਼ ਸਿੱਟਦੇ ਸੀ ਮਰੇ ਹੋਏ ਬੰਦੇ ਦੀ, ਕਿਤੇ ਤੈਰ ਕੇ ਉੱਪਰ ਨਾ ਆ ਜਾਵੇ। ਜਦੋਂ 1997 ਦੇ ਵਿੱਚ ਇਹਨਾਂ ਦੀ ਸਰਕਾਰ ਬਣਦੀ ਹੈ ਤੇ ਇੱਕ ਸਾਲ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ। ਉਹ ਰਿਪੋਰਟ ਜਦ ਕਿ 6 ਮਹੀਨੇ ਦੇ ਵਿੱਚ ਦੇ ਦਿੱਤੀ ਗਈ ਸੀ, ਉਹ ਰਿਪੋਰਟ ਨੂੰ ਨਸ਼ਰ ਨਹੀਂ ਕੀਤਾ। ਔਰ ਉਹਨਾਂ 15 ਸਾਲ ਦੇ ਅਰਸੇ ਦੇ ਵਿੱਚ ਜਥੇਦਾਰ ਕਾਉਂਕੇ ਦੀ ਉਸ ਰਿਪੋਰਟ ਨੂੰ ਬਾਹਰ ਹੀ ਨਹੀਂ ਕੱਢਿਆ।
ਕਾਉਂਕੇ ਦਾ ਮਾਮਲਾ ਬੜਾ ਗਰਮਾਇਆ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਦੇ ਵਿੱਚ ਇਨਸਾਫ ਮਿਲਣ ਵਾਸਤੇ ਕੀ ਕੁਝ ਹੋਣਾ ਚਾਹੀਦਾ?
ਦੇਖੋ, ਸਾਡੀ ਕੌਮ ਦੇ ਜਥੇਦਾਰ ਸ਼ਹੀਦ gurdev singh kaunke ਜੀ, ਜਿਨ੍ਹਾਂ ਨੂੰ ਕਿ 1992 ਦੇ ਵਿੱਚ ਇੱਕ ਫੇਕ ਐਨਕਾਊਂਟਰ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਉਦੋਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹਨਾਂ ਵੱਲੋਂ ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਉਦੋਂ ਦੇ ਮੁੱਖ ਮੰਤਰੀ ਬੇਅੰਤ ਸਿੰਘ, ਜਿਹੜੇ ਕਿ ਪੈਲ ਹਲਕੇ ਦੇ ਹੀ ਨੇ, ਅੱਜ ਉਹਨਾਂ ਦਾ ਪਰਿਵਾਰ ਇੱਥੇ ਘੁੰਮਦਾ ਹੈ, ਉਹਨਾਂ ਵੱਲੋਂ ਉਹਨਾਂ ਦੀ ਨੌਲੇਜ ਦੇ ਵਿੱਚ ਸੀਗਾ। ਜਥੇਦਾਰ ਕਾਉਂਕੇ ਨੂੰ ਉਹਨਾਂ ਨੇ ਸ਼ਹੀਦ ਕੀਤਾ, ਸ਼ਹੀਦ ਹੀ ਨਹੀਂ ਕੀਤਾ, ਇੰਨੀ ਬਰਬਰਤਾ ਦੇ ਨਾਲ ਮਾਰਿਆ ਇੱਕ ਉਸ ਜਥੇਦਾਰ ਨੂੰ, ਜਿਹੜਾ ਕਿ ਕੌਮ ਦਾ ਜਥੇਦਾਰ, ਅਕਾਲ ਤਖਤ ਸਾਹਿਬ ਦਾ ਜਥੇਦਾਰ, ਕਿ ਉਹਨੂੰ ਟੁਕੜੇ ਟੁਕੜੇ ਕਰਕੇ, ਲੱਥੋਂ ਵੱਢਿਆ, ਫਿਰ ਇੱਥੋਂ ਵੱਢਿਆ, ਟੁਕੜੇ ਟੁਕੜੇ ਕਰਕੇ ਉਹਨਾਂ ਨੂੰ ਨਹਿਰ ਦੇ ਵਿੱਚ, ਦਰਿਆ ਦੇ ਵਿੱਚ ਸੁੱਟਿਆ, ਤਾਂ ਕਿ ਜੇ ਉਹ ਲਾਸ਼ ਸਿੱਟਦੇ ਸੀ ਮਰੇ ਹੋਏ ਬੰਦੇ ਦੀ, ਕਿਤੇ ਤੈਰ ਕੇ ਉੱਪਰ ਨਾ ਆ ਜਾਵੇ ਤੇ ਫਿਰ ਉਹ ਜਿਹੜੇ ਸਬੂਤ ਆ ਉਹ ਸਾਹਮਣੇ ਨਾ ਹੋ ਜਾਣ। ਔਰ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਇੰਨੀ ਬਰਬਰਤਾ ਤੇ ਇੰਨੀ ਅਣਹੋਣੀ, ਔਰ ਇਸ ਅਣਹੋਣੀ ਨੂੰ ਅਕਾਲੀ ਦਲ ਜਿਹੜਾ ਕਿ ਹਮੇਸ਼ਾ ਹੀ ਧਰਮ ਦੀ ਰਾਜਨੀਤੀ ਕਰਦਾ ਆਇਆ, ਜਿਹਨੇ ਕਿ ਹਮੇਸ਼ਾ ਹੀ ਸਿੱਖਾਂ ਦੀਆਂ ਲਾਸ਼ਾਂ ਦੇ ਉੱਤੇ ਰੋਟੀਆਂ ਸੇਕੀਆਂ, ਉਸ ਅਕਾਲੀ ਦਲ ਦਾ ਪ੍ਰਧਾਨ ਜਿਹਨੂੰ ਕਿ ਬਾਬਾ ਬੋਹੜ ਕਹਿੰਦੇ ਆ, ਤੇ ਇਸ ਦੁਨੀਆ ਤੋਂ ਚਲੇ ਗਏ। ਔਰ ਉਹਨਾਂ ਵੱਲੋਂ ਜਥੇਦਾਰ ਕਾਉਂਕੇ ਸਾਹਿਬ ਦੀ ਸ਼ਹਾਦਤ ਨੂੰ ਹਰ ਸਟੇਜ ਦੇ ਉੱਤੇ ਚੱਕਿਆ ਗਿਆ। ਸਟੇਜ ਦੇ ਉੱਤੇ ਚੱਕਿਆ ਹੀ ਨਹੀਂ ਗਿਆ ਤੇ ਉਹਨਾਂ ਨੇ ਇਸ ਮੁੱਦੇ ਨੂੰ, ਕਿਉਂਕਿ ਜਥੇਦਾਰ ਕਾਉਂਕੇ ਸਾਹਿਬ ਸਾਡੇ ਲੁਧਿਆਣੇ ਇਲਾਕੇ ਦੇ ਨਾਲ ਸੰਬੰਧਿਤ ਸੀ ਤੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੀ ਸੇਫ ਸੀਟ ਸਮਝਦੇ ਆ, ਉਹਨਾਂ ਨੇ ਉਦੋਂ ਲੁਧਿਆਣੇ ਦੀ ਸੀਟ ਤੋਂ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਤੇ ਸਾਰੇ ਲੋਕਾਂ ਦੇ ਨਾਲ ਇਹ ਗੱਲ ਦਾ ਵਾਅਦਾ ਕੀਤਾ ਕਿ ਉਹ ਜਥੇਦਾਰ ਕਾਉਂਕੇ ਨੂੰ ਇਨਸਾਫ ਦਿਵਾਉਣਗੇ। ਬੜੀ ਬਦਕਿਸਮਤੀ ਦੇ ਨਾਲ ਜਦੋਂ 1997 ਦੇ ਵਿੱਚ ਇਹਨਾਂ ਦੀ ਸਰਕਾਰ ਬਣਦੀ ਹੈ ਤੇ ਇੱਕ ਸਾਲ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ। ਜਦੋਂ ਲੋਕਾਂ ਦਾ ਪ੍ਰੈਸ਼ਰ ਪਾਇਆ ਕਿ ਤੁਸੀਂ ਜਗ੍ਹਾ ਜਗ੍ਹਾ ਸਟੇਜ ਦੇ ਉੱਤੇ ਜਾ ਕੇ ਜਥੇਦਾਰ ਭਾਈ ਕਾਉਂਕੇ ਦਾ ਉਹਦੇ ਇਨਸਾਫ ਬਾਰੇ ਗੱਲ ਕੀਤੀ ਆ, ਤੁਸੀਂ ਇਹਦੇ ਲਈ ਕੁਝ ਨਹੀਂ ਕੀਤਾ, ਤਾਂ ਉਹਨਾਂ ਵੱਲੋਂ ਇੱਕ ਸਾਲ ਬਾਅਦ 1998 ਦੇ ਵਿੱਚ ਇੱਕ ਕਮਿਸ਼ਨ ਬਣਾਇਆ ਗਿਆ। ਪਰ ਬਹੁਤ ਦੁੱਖ ਅਫਸੋਸ ਦੀ ਗੱਲ ਕਿ ਜਿਹਨੂੰ ਕਿ ਪੂਰੇ ਪੰਥ ਵੱਲੋਂ ਵੱਡੇ ਵੱਡੇ ਖਿਤਾਬ ਦਿੱਤੇ ਗਏ ਹੋਣ, ਜਿਹੜਾ ਕਿ ਕਹਿੰਦਾ ਵੀ ਇਹ ਤੋਂ ਬਿਨਾਂ ਪੰਥ ਹੋ ਹੀ ਨਹੀਂ ਸਕਦਾ, ਉਹਦੇ ਵੱਲੋਂ ਉਹ 5 ਸਾਲ ਵੀ ਲੰਘਾ ਦਿੱਤੇ। ਉਹ ਰਿਪੋਰਟ ਜਦ ਕਿ 6 ਮਹੀਨੇ ਦੇ ਵਿੱਚ ਦੇ ਦਿੱਤੀ ਗਈ ਸੀ, ਉਹ ਰਿਪੋਰਟ ਨੂੰ ਨਸ਼ਰ ਨਹੀਂ ਕੀਤਾ। ਉਸ ਤੋਂ ਬਾਅਦ 3 ਸਰਕਾਰਾਂ ਦੁਆਰਾ ਫਿਰ ਇਹਨਾਂ ਦੀਆਂ ਭੁਗਤ ਗਈਆਂ ਔਰ ਉਹਨਾਂ 15 ਸਾਲ ਦੇ ਅਰਸੇ ਦੇ ਵਿੱਚ ਜਥੇਦਾਰ ਕਾਉਂਕੇ ਦੀ ਉਸ ਰਿਪੋਰਟ ਨੂੰ ਬਾਹਰ ਹੀ ਨਹੀਂ ਕੱਢਿਆ। ਔਰ ਹੁਣ ਜਿਹੜੀ ਹੈਗੀ ਆ, ਜਦੋਂ ਸਰਕਾਰਾਂ ਬਦਲੀਆਂ ਨੇ, ਜਦੋਂ ਆਮ ਲੋਕਾਂ ਦੀ ਸਰਕਾਰ ਆਈ ਆ, ਦੇਖੋ ਅਸੀਂ ਕਿਸੇ ਸਾਡੀ ਜਿਹੜੀ ਸਰਕਾਰ ਹੈ, ਜਿਹੜੀ ਸਾਡੀ ਪਾਰਟੀ ਹੈ, ਇਹ ਧਰਮ ਦੀ ਰਾਜਨੀਤੀ ਤੋਂ ਉੱਪਰ ਹੈ। ਅਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਅਸੀਂ ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਹਸਪੀਟਲਾਂ ਦੀ ਗੱਲ ਕਰਦੇ ਹਾਂ, ਅਸੀਂ ਕਦੇ ਧਰਮ ਦੀ ਗੱਲ ਨਹੀਂ ਕੀਤੀ। ਅਸੀਂ ਇਨਸਾਫ ਦੀ ਵੀ ਗੱਲ ਕਰਦੇ ਹਾਂ ਨਾਲ ਦੀ ਨਾਲ, ਇਹ ਵੀ ਗੱਲ ਹੈ। ਪਰ ਇਹਦੇ ਵਿੱਚ ਕੀ ਹੈ ਕਿ ਜਦੋਂ ਸਰਕਾਰ ਆਈ ਹੈ ਅਤੇ ਰਿਪੋਰਟ ਬਾਹਰ ਆਈ ਹੈ, ਤੁਹਾਨੂੰ ਪਤਾ ਸਾਰਿਆਂ ਨੂੰ ਇਸ ਗੱਲ ਦਾ ਚਾਨਣ ਹੋਇਆ ਕਿ ਕਿਸ ਤਰੀਕੇ ਦੇ ਨਾਲ ਭਾਈ ਕਾਉਂਕੇ ਨੂੰ ਸ਼ਹੀਦ ਕੀਤਾ। ਸੋ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ ਮੈਂ ਆਪਣੀ ਡਿਊਟੀ ਸਮਝਦਾ ਕਿ ਮੈਂ ਇਸ ਵਿਸ਼ੇ ਦੇ ਉੱਤੇ ਹਰੇਕ ਲੀਡਰ ਦੇ ਨਾਲ ਮੇਰੀ ਮੀਟਿੰਗ ਵੀ ਹੋ ਰਹੀ ਆ, ਗੱਲ ਵੀ ਹੋ ਰਹੀ ਆ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਥੇਦਾਰ ਕਾਉਂਕੇ ਦੇ ਜਿਹੜੇ ਦੁਸ਼ਮਣ ਨੇ, ਜਿਹੜੇ ਕਿ ਜਥੇਦਾਰ ਕਾਉਂਕੇ ਹੀ ਨਹੀਂ, ਮੈਂ ਸਮਝਦਾ ਕਿ ਇਸ ਸਮੁੱਚੇ ਕਾਂਡ ਜੋ ਵੀ ਉਹਨਾਂ ਦਿਨਾਂ ਦੇ ਵਿੱਚ ਵਾਪਰਿਆ, ਉਹਦੇ ਲਈ ਇੱਕ ਟਰੁੱਥ ਕਮਿਸ਼ਨ ਬਣਨਾ ਚਾਹੀਦਾ ਤਾਂ ਕਿ ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆਉਣ। ਅਤੇ ਉਹ ਅਸੀਂ ਬੜੀ ਮੰਦਭਾਗੀ ਗੱਲ ਹੈ ਅਤੇ ਉਮੀਦ ਹੈ ਕਿ ਜਿਹੜੀ ਹੈਗੀ ਆ ਜਥੇਦਾਰ ਕਾਉਂਕੇ ਨੂੰ ਇਨਸਾਫ ਮਿਲੇਗਾ।
ਸਰ, ਸਿੱਖ ਹਲਕਿਆਂ ਵਿੱਚ ਇਹ ਮੰਗ ਕੀਤੀ ਜਾਂਦੀ ਹੈ ਕਿ ਬਾਦਲ ਦੇ ਕੋਲੋਂ ਜੋ ਖਿਤਾਬ ਦਿੱਤਾ ਗਿਆ fakhar-e-kaum ਦਾ ਵਾਪਸ ਲਿਆ ਜਾਵੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਇਹ ਤਾਂ ਲੈ ਲੈਣਾ ਚਾਹੀਦਾ। ਅੱਜ ਜਿਹੜੀ ਹਾਲਤ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਾਤਲ ਰਹੇ ਆ, ਉਹਨਾਂ ਨੂੰ ਵੱਡੀਆਂ ਵੱਡੀਆਂ ਜਿਹੜੀਆਂ ਪੋਸਟਾਂ ਦੇ ਉੱਤੇ ਬਾਦਲ ਪਰਿਵਾਰ ਨੇ ਬਿਠਾਇਆ। ਇਹਨਾਂ ਨੇ ਜੋ ਸਿੱਖੀ ਕਦਰਾਂ ਕੀਮਤਾਂ ਦਾ ਇਸ ਪਰਿਵਾਰ ਵੱਲੋਂ ਘਾਣ ਕੀਤਾ ਗਿਆ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਨੇ ਕੀਤਾ। ਇੰਨਾ ਘਾਣ ਤਾਂ ਮੈਂ ਸਮਝਦਾ ਕਿ ਅਬਦਾਲੀ ਨੇ ਵੀ ਨਹੀਂ ਕੀਤਾ, ਇੰਨਾ ਘਾਣ ਤਾਂ ਮੱਸੇ ਰੰਗੜ ਨੇ ਵੀ ਨਹੀਂ ਕੀਤਾ, ਜਿੰਨਾ ਇਸ ਪਰਿਵਾਰ ਵੱਲੋਂ ਸਿੱਖੀ ਕਦਰਾਂ ਕੀਮਤਾਂ ਦਾ ਘਾਣ ਕੀਤਾ ਗਿਆ। ਸੋ ਇਹ fakhar-e-kaum ਨਹੀਂ ਹੈਗੇ, ਇਹ ਸਾਡੀ ਦੁਸ਼ਮਣ ਕੌਮ ਇਹਨਾਂ ਨੂੰ ਤੁਸੀਂ ਕਹਿ ਸਕਦੇ ਹੋ। ਸੋ ਮੇਰੀ ਇਹੀ ਹੈਗੀ ਆ ਕਿ ਅੱਜ ਜੇ ਸਾਡੀਆਂ ਸਿੱਖ ਸੰਗਤ ਅੱਜ ਵੀ ਜਾਗ ਜਾਣ, ਜਾਗੀਆਂ ਨੇ ਤਾਂ ਹੀ ਉਹਨਾਂ ਨੂੰ ਅੱਜ ਤੁਸੀਂ ਦੇਖੋ ਕਿ ਜਿਨ੍ਹਾਂ ਦੀ ਕਿਤੇ ਸੱਤਾ ਸੀ, ਅੱਜ ਉਹ ਕਿਸ ਹਾਸ਼ੀਏ 'ਤੇ ਲਿਆ ਕੇ ਲੋਕਾਂ ਨੇ ਖੜ੍ਹੇ ਕਰ ਦਿੱਤੇ। ਸੋ ਜ਼ਰੂਰ ਪੰਜਾਬ ਦੇ ਜਿਹੜੇ ਬਹਾਦਰ ਅਣਖੀ ਲੋਕ ਨੇ, ਇਹਨਾਂ ਨੂੰ ਕਦੇ ਮੂੰਹ ਨਹੀਂ ਲਾਉਣਗੇ।
Thank you.